ਨਗਰ ਕੌਂਸਲ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਹੋਏ ਨਜਾਇਜ਼ ਕਬਜ਼ੇ ਛਡਾਏ ਗਏ। ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਦਿਸ਼ਾ ਨਿਰਦੇਸ਼ ਤੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਦੀ ਅਗਵਾਈ ਵਿੱਚ ਹਰਬਖਸ਼ ਸਿੰਘ ਕਾਰਜ ਸਾਧਕ ਅਫਸਰ, ਮਦਨ ਲਾਲ ਸੈਨੇਟਰੀ ਇੰਸਪੈਕਟਰ ਦੀ ਟੀਮ ਵੱਲੋਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਲੈ ਕੇ ਮੇਨ ਬਾਜ਼ਾਰ, ਕਲਗੀਧਰ ਮਾਰਕੀਟ, ਪੁੱਡਾ ਮਾਰਕੀਟ, ਗੋਲ ਮਾਰਕੀਟ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਸਮੂਹ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਕਿ ਬਾਜ਼ਾਰਾਂ ਵਿੱਚ ਨਜਾਇਜ਼ ਕਬਜ਼ੇ ਨਾ ਕੀਤੇ ਜਾਣ, ਜਿਸ ਕਰਕੇ ਸ਼ਹਿਰ ਵਾਸੀਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਨ੍ਹਾਂ ਸਮੂਹ ਦੁਕਾਨਦਾਰਾਂ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ਹਿਰ ਦੀ ਦਿੱਖ ਨੂੰ ਸੁੰਦਰ ਬਣਾਉਣ ਲਈ ਨਗਰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਦਾ ਪੂਰਨ ਸਹਿਯੋਗ ਕੀਤਾ ਜਾਵੇ। ਕਈ ਵਾਰ ਦੇਖਣ ਵਿੱਚ ਆਇਆ ਹੈ ਕਿ ਨਗਰ ਕੌਂਸਲ ਦੇ ਕਰਮਚਾਰੀ ਜਦੋਂ ਬਾਜ਼ਾਰ ਵਿੱਚੋਂ ਨਜਾਇਜ਼ ਕਬਜ਼ੇ ਹਟਾਉਣ ਲਈ ਜਾਂਦੇ ਹਨ ਤਾਂ ਕੁਝ ਦੁਕਾਨਦਾਰ ਉਹਨਾਂ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦੇ ਹਨ। ਜੇਕਰ ਨਗਰ ਕੌਂਸਲ ਦੇ ਧਿਆਨ ਵਿੱਚ ਅਜਿਹਾ ਕੋਈ ਕੇਸ ਆਇਆ ਤਾਂ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਇਸ ਮੁਹਿੰਮ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਉਨ੍ਹਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਇਸ ਮੌਕੇ ਸੁਖਬੀਰ ਸਿੰਘ ਜੱਲਾ, ਸੁਲਿੰਦਰ ਕੁਮਾਰ ਸ਼ਾਂਟੂ, ਪਰਮੇਸ਼ਵਰ ਸੋਨੀ, ਪਰਮਜੀਤ ਸੋਨੂ, ਰਾਜ ਕਈ ਰਾਮ ਗੋਪਾਲ, ਗੁਰਵਿੰਦਰ ਸਿੰਘ ਮਰੋਲੀ ਹਾਜ਼ਰ ਸਨ।
ਫਿਰ ਕੋਈ ਭਾਈਬੰਦੀ ਨਹੀਂ ਕਿਸੇ ਨਾਲ।
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਹੈ ਹਰਜੀਤ ਸਿੰਘ ਜੀਤਾ, ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ ਹੈ, ਜਿਹੜਾ ਸਭ ਤੋਂ ਪਹਿਲਾਂ ਇਹ ਜਿਹੜੀ ਸਾਡੀ ਗੁਰੂ ਨਗਰੀ ਹੈ, ਇਹਦੇ ਸਾਫ਼ ਸਫਾਈ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਸਾਰੇ ਵਾਰਡਾਂ 'ਚ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਤੇ ਅਸੀਂ ਦੇਖ ਰਹੇ ਹਾਂ ਵੀ ਜਿੱਥੇ ਆਲ ਦੁਆਲੇ ਗੰਦਗੀ ਬੜੇ ਚਿਰਾਂ ਤੋਂ ਪਈ ਸੀ, ਬਿਲਕੁਲ ਸਾਫ਼ ਸਫਾਈ ਹੋਣੀ ਸ਼ੁਰੂ ਹੋ ਗਈ। ਆਹ ਨੈਣਾ ਦੇਵੀ ਰੋਡ ਨੂੰ ਇੰਨਾ ਸੁੰਦਰ ਬਣਾ ਦਿੱਤਾ, ਸਾਰਾ ਬੜਾ ਕਚਰਾ ਚੱਕ ਕੇ ਹੋਰ ਵੀ ਸਾਰੇ ਵਾਰਡਾਂ 'ਚ ਜਿਹੜਾ ਕੰਮ ਕੀਤਾ ਜਾ ਰਿਹਾ। ਉਹ ਤੋਂ ਬਾਅਦ ਹੋਰ ਵੀ ਇੱਕ ਬਹੁਤ ਵੱਡਾ ਸ਼ਲਾਘਾਯੋਗ ਕੰਮ ਕੀਤਾ, ਜਿਹੜੇ ਅਵਾਰਾ ਪਸ਼ੂ ਨੇ, ਜਿਹੜੇ ਲੋਕਾਂ ਦੇ ਐਕਸੀਡੈਂਟ ਵੀ ਕਰਾਉਂਦੇ ਸੀ, ਸ਼ਹਿਰ 'ਚ ਗੰਦ ਪਾਉਂਦੇ ਸੀ, ਉਹਨਾਂ ਦਾ ਰੋਜ਼ ਟਰੱਕਾਂ ਦੇ ਟਰੱਕ ਭਰ ਕੇ ਅਤੇ ਸੁੱਖੇ ਮਾਜਰਾ ਜਿਹੜਾ ਗਊਸ਼ਾਲਾ ਉੱਥੇ ਉਹਨਾਂ ਨੂੰ ਛੱਡਿਆ ਜਾ ਰਿਹਾ। ਅਤੇ ਇਹਦੇ ਨਾਲ ਹੋਰ ਸਾਡਾ ਜਿਹੜਾ ਅਨੰਦਪੁਰ ਸ਼ਹਿਰ ਹੈ, ਇਹ ਜਿਹੜਾ ਹੈਗਾ ਪਹਿਲਾਂ ਹੀ ਉਹਨਾਂ ਬਹੁਤਾ ਖੁੱਲ੍ਹਾ ਨਹੀਂ, ਅਤੇ ਇੱਥੇ ਮਤਲਬ ਜਦੋਂ ਕੋਈ ਲੋਕ ਆਪਣੇ ਸਮਾਨ ਬਾਹਰ ਰੱਖ ਲੈਂਦੇ ਨੇ, ਉਹਦਾ ਨਜਾਇਜ਼ ਕਬਜ਼ਾ ਹੋ ਜਾਂਦਾ, ਤੇ ਉਸ ਬਾਜ਼ਾਰ 'ਚੋਂ ਲੋਕਾਂ ਦਾ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ। ਇਹ ਅਨੰਦਪੁਰ ਸਾਹਿਬ ਦਾ ਬਾਜ਼ਾਰ ਹੈ ਜਿੱਥੇ ਪਹਿਲਾਂ ਕਾਰ ਲੰਘ ਜਾਂਦੇ ਸੀ, ਆਹ ਸਕੂਟਰ ਲੰਘਣਾ ਮੁਸ਼ਕਲ ਹੋ ਗਿਆ, ਪੈਦਲ ਲੰਘਣਾ ਮੁਸ਼ਕਲ ਹੋ ਗਿਆ। ਅਤੇ ਇਹ ਜਿਹੜੀ ਸਾਫ ਮਤਲਬ ਬਾਜ਼ਾਰ ਦੇ ਵਿੱਚ ਨਜਾਇਜ਼ ਕਬ ਜਿਹੜੇ ਕੀਤੇ ਜਿਹਨਾਂ ਲੋਕਾਂ ਨੇ, ਉਹਨਾਂ ਨੂੰ ਆਪੇ ਫਰਜ਼ ਚਾਹੀਦਾ ਬਣਦਾ ਉਹਨਾਂ ਦਾ ਕਿ ਉਹ ਦੁਕਾਨ ਦੇ ਅੰਦਰ ਸਮਾਨ ਰੱਖਣ। ਵੱਡੇ ਸ਼ਹਿਰਾਂ 'ਚ ਚੱਲ ਜਾਓ, ਸਾਰਾ ਸਮਾਨ ਦੁਕਾਨ ਦੇ ਅੰਦਰ ਹੁੰਦਾ, ਖਰੀਦਣ ਵਾਲਾ ਅੰਦਰੋਂ ਲੈ ਲੈਂਦਾ, ਬਾਹਰ ਦਿਖਾਵੇ ਦੀ ਕੋਈ ਗੱਲ ਨਹੀਂ ਹੁੰਦੀ। ਅਤੇ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ। ਕੁਛ ਲੋਕ ਐ ਸੁਣਨ 'ਚ ਆਉਂਦਾ ਵੀ ਲੋਕ ਗਲ ਪੈ ਜਾਂਦੇ ਆ, ਸਾਡਾ ਸਮਾਨ ਕਿਉਂ ਚੁਕਾਤਾ, ਕਿਉਂ ਚੁਕਾਤਾ। ਇਹ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਣ ਦੇ ਲਈ, ਇਹਨੂੰ ਸੋਹਣਾ ਬਣਾਉਣ ਦੇ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇੱਥੇ ਪਾਰਟੀਬਾਜ਼ੀ ਦਾ ਸਵਾਲ ਨਹੀਂ ਕੋਈ ਕਿਸੇ ਪਾਰਟੀ ਦਾ ਜਾਂ ਹੈਗਾ ਜਾਂ ਨਹੀਂ ਹੈਗਾ। ਇੱਥੇ ਜਦੋਂ ਚੰਗਾ ਕੰਮ ਹੁੰਦਾ, ਪਾਰਟੀਬਾਜ਼ੀ 'ਤੇ ਉੱਠ ਕੇ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ, ਸਹਿਯੋਗ ਵੀ ਕਰਨਾ ਚਾਹੀਦਾ। ਮੈਂ ਤਾਂ ਇਹੀ ਕਹਾਂਗਾ ਵੀ ਪ੍ਰਧਾਨ ਜੀ ਨੂੰ, ਪ੍ਰਧਾਨ ਜੀ ਡਟੇ ਰਹੋ, ਲੋਕ ਤੁਹਾਡੇ ਨਾਲ ਹੈ, ਜੋ ਤੁਸੀਂ ਕੰਮ ਕਰ ਰਹੇ ਨੇ। ਬਹੁਤ ਹਰਜੀਤ ਸਿੰਘ ਜੀਤਾ ਜੀ ਸਾਡੇ ਜਿਹੜੇ ਪ੍ਰਧਾਨ ਨੇ ਨਗਰ ਕੌਂਸਲ ਦੇ, ਮੈਂ ਉਹਨਾਂ ਦੀ ਗੱਲ ਕਰਨੀ ਚਾਹੁੰਦਾ ਵੀ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਿਹੜੇ ਕੰਮ ਕੀਤੇ ਨੇ ਸਾਰੇ ਸ਼ਲਾਘਾਯੋਗ ਹੈ, ਤੁਸੀਂ ਕਰੋ, ਸੈਂਕੜੇ ਹਜ਼ਾਰਾਂ ਹੀ ਲੋਕ ਤੁਹਾਡੇ ਨਾਲ ਹੈ।
ਕਿਹੜੇ ਪ੍ਰਧਾਨ ਜੀ? ਠੀਕ ਹੈ।
ਠੀਕ ਹੈ, ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਣੀ ਹੋ ਸਕਦਾ, ਤੁਹਾਡੀ ਕੋਈ ਇਹ ਵੀ ਕਰ ਸਕਦਾ ਵੀ ਠੀਕ ਨਹੀਂ, ਪਰ ਵੱਡੀ ਪੱਧਰ 'ਤੇ ਲੋਕ ਹੈ ਤੁਹਾਡੇ ਕੰਮ ਦੀ ਸ਼ਲਾਘਾ ਕਰਦੇ ਆ ਵੀ ਬਹੁਤ ਵਧੀਆ ਕੰਮ ਹੋ ਰਹੇ ਨੇ, ਤੁਸੀਂ ਕਰੋ। ਜਿੱਥੇ ਵੀ ਪਬਲਿਕ ਨੂੰ ਅਸੀਂ ਤੁਹਾਡੀ ਸਾਡੀ ਲੋੜ ਹੈ, ਅਸੀਂ ਨਾਲ ਤੁਹਾਡੇ ਖੜਾਂਗੇ, ਨਾਲ ਸਫਾਈ ਮੁਹਿੰਮ ਦੇ ਵਿੱਚ ਹਿੱਸਾ ਪਾਵਾਂਗੇ, ਤਾਂ ਕਿ ਜਿਹੜੀ ਗੁਰੂ ਨਗਰੀ ਹੈ ਇਹਨੂੰ ਸਾਫ਼ ਸੁਥਰਾ ਅਤੇ ਸੋਹਣਾ ਬਣਾਉਣ 'ਚ ਸਾਰੇ ਸਾਰੇ ਸਹਿਯੋਗ ਦੇਣ ਅਤੇ ਸਾਰੇ ਸਾਰੇ ਉੱਦਮ ਕਰਨ, ਤਾਂ ਅਸੀਂ ਵਧੀਆ ਬਣਾ ਸਕਦੇ ਹਾਂ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ।
ਹਾਂ, ਅਨੰਦਪੁਰ ਸਾਹਿਬ ਇਤਿਹਾਸਕ ਸ਼ਹਿਰ ਹੈ। ਇਹਦੇ ਵਿੱਚ ਪਹਿਲਾਂ ਨਾਲੋਂ ਸਫਾਈ ਦਾ ਜਿਹੜਾ ਹੈਗਾ ਬਹੁਤ ਬਿਹਤਰ ਹੈ ਅਤੇ ਅਵਾਰਾ ਜਾਨਵਰਾਂ ਦੀ ਗਿਣਤੀ ਜਿਹੜੀ ਆ ਉਹ ਦਿਨੋਂ ਦਿਨ ਘਟਦੀ ਵੀ ਜਾਪਦੀ ਹੈ। ਅਤੇ ਇਹਦੇ ਨਾਲ ਹੀ ਪੰਜ ਪਿਆਰਾ ਪਾਰਕ ਦਾ ਕੰਮ ਹੋਇਆ, ਸੜਕਾਂ ਦਾ ਕੰਮ ਹੋਇਆ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ, ਜਿਹੜਾ ਬਹੁਤ ਹੀ ਸ਼ਲਾਘਾਯੋਗ ਹੈ। ਇੱਕ ਜਿਹੜਾ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਜਿੱਥੇ ਡਸਟਬਿਨ ਨੇ ਉੱਥੇ ਪੱਕੇ ਡਸਟਬਿਨ ਬਣਾ ਦੇਣੇ ਚਾਹੀਦੇ ਨੇ ਅਤੇ ਬਕਾਇਦਾ ਕੁਝ ਸਮੇਂ ਬਾਅਦ ਉਹਨਾਂ ਨੂੰ ਜਿਹੜਾ ਡਿਸਪੋਜ਼ ਆਫ ਕਰਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਹੈ। ਇਹ ਇਤਿਹਾਸਕ ਸ਼ਹਿਰ ਹੈ, ਇਹਦੇ ਵਿੱਚ ਅਸੀਂ ਸਰਕਾਰ ਦਾ ਅਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਅਸੀਂ ਉਹਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਸਾਡੇ ਦੁਕਾਨਦਾਰ ਭਰਾ ਨੇ, ਸਾਡੇ ਵਪਾਰੀ ਭਰਾ ਨੇ, ਉਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਬਾਜ਼ਾਰਾਂ ਦੇ ਵਿੱਚ ਜਾਂ ਮੇਨ ਸੜਕਾਂ 'ਤੇ ਉਹ ਜਿਹੜੀ ਆ ਨਾ ਉਹ ਆਪਣੇ ਸਮਾਨ ਸਮੂਨ ਜਿਹੜਾ ਹੈਗਾ ਥੋੜ੍ਹਾ ਜਿਹਾ ਦੁਕਾਨ ਦੇ ਅੰਦਰ ਰੱਖਿਆ ਕਰਨ, ਤਾਂ ਕਿ ਆਵਾਜਾਈ ਦਾ ਜਿਹੜਾ ਪ੍ਰਬੰਧ ਹੈ ਜਿਹੜਾ ਅੱਛਾ ਹੈ, ਮਾਹੌਲ ਦਾ ਜਿਹੜਾ ਸ਼ਹਿਰ ਦਾ ਬਣ ਸਕੇ। ਅਤੇ ਸਫਾਈ ਨੂੰ ਅਸੀਂ ਬਕਾਇਦਾ ਜਿਸ ਢੰਗ ਨਾਲ ਕਮੇਟੀ ਕੋਸ਼ਿਸ਼ ਕਰ ਰਹੀ ਹੈ, ਸਰਕਾਰ ਕੋਸ਼ਿਸ਼ ਕਰ ਰਹੀ ਆ, ਅਸੀਂ ਉਹਨੂੰ ਜਿਹੜਾ ਬਹੁਤ ਵਧੀਆ ਢੰਗ ਨਾਲ ਮੇਨਟੇਨ ਕਰ ਸਕੀਏ।
ਨਗਰ ਕੌਂਸਲ ਵੱਲੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜੋ ਕਿ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹਨਾਂ ਨੂੰ ਨਗਰ ਕੌਂਸਲ ਵੱਲੋਂ ਸਖਤੀ ਨਾਲ ਚੁਕਵਾਇਆ ਗਿਆ।
ਤੇ ਕੱਲ੍ਹ ਇਹਨਾਂ ਦੇ ਜਿਹੜੇ ਪ੍ਰਧਾਨ ਸਾਹਿਬਾਨ ਹੈ ਸਰਦਾਰ ਇੰਦਰਜੀਤ ਸਿੰਘ ਅਰੋੜਾ ਅਤੇ ਦੀਪਕ ਅੰਗਰਾ ਜੀ ਨੂੰ ਵੀ ਨਗਰ ਕੌਂਸਲ ਵੱਲੋਂ ਨੋਟਿਸ ਦਿੱਤਾ ਗਿਆ ਸੀ ਤੇ ਇਹਨਾਂ ਦਾ ਵੀ ਨਾਲ ਸਾਡੇ ਨਾਲ ਪੂਰਾ ਸਹਿਯੋਗ ਰਿਹਾ। ਇਹਨਾਂ ਨੇ ਵੀ ਲੋਕਾਂ ਨੂੰ ਅਵੇਅਰ ਕੀਤਾ ਤੇ ਜਿਸ ਦੌਰਾਨ ਅੱਜ ਕਮੇਟੀ ਨੇ ਨਗਰ ਕੌਂਸਲ ਨੇ ਜਾ ਕੇ ਇਹ ਲੋਕਾਂ ਦੇ ਨਜਾਇਜ਼ ਕਬਜ਼ੇ ਖਾਲੀ ਕਰਵਾਏ ਹੈ ਤੇ ਜਿਸ ਦੇ ਵਿੱਚ ਕਲਗੀਧਰ ਮਾਰਕੀਟ ਰੋਡ, ਮੇਨ ਬਾਜ਼ਾਰ, ਕਚਹਿਰੀ ਰੋਡ, ਗੋਲ ਮਾਰਕੀਟ, ਪੁੱਡਾ ਮਾਰਕੀਟ ਤੇ ਇਹਨਾਂ ਸਭ ਸਭ ਦੇ ਨਜਾਇਜ਼ ਕਬਜ਼ੇ ਖਾਲੀ ਕਰਾਏ ਗਏ ਹੈ। ਜਿਨ੍ਹਾਂ ਦੇ ਰਹਿ ਗਏ ਹੈ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਤੇ ਕੱਲ੍ਹ ਤੋਂ ਨਜਾਇਜ਼ ਕਬਜ਼ਾ ਨਾ ਕੀਤਾ ਜਾਵੇ। ਔਰ ਇਸ ਤੋਂ ਬਾਅਦ ਅਸੀਂ ਨੈਸ਼ਨਲ ਹਾਈਵੇ ਤੇ ਜੋ ਦੁਕਾਨਦਾਰਾਂ ਨੇ ਸਮਾਨ ਬਾਹਰ ਰੱਖਿਆ ਹੋਇਆ ਹੋਇਆ ਹੈ, ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਜੋ ਡਿਵਾਈਡਰ ਤੇ ਜਿਹੜੇ ਸੈਂਟਰ ਤੇ ਡਿਵਾਈਡਰ ਤੇ ਰੋਡ ਦੀ ਜਿਹੜੀ ਜ਼ਮੀਨ, ਸੜਕ ਦੀ ਜ਼ਮੀਨ ਹੈ, ਉਹ ਪੰਜਾਹ ਫੁੱਟ ਹੈ, ਦੋਨੇ ਪਾਸੇ ਨੂੰ ਪੰਜਾਹ ਪੰਜਾਹ ਫੁੱਟ, ਉਹ ਪੰਜਾਹ ਫੁੱਟ ਜ਼ਮੀਨ ਨੂੰ ਖਾਲੀ ਰੱਖਿਆ ਜਾਵੇ। ਉੱਥੇ ਕਿਸੇ ਤਰ੍ਹਾਂ ਦੀ ਕੋਈ ਸ਼ੈੱਡ ਜਾਂ ਕੋਈ ਸਮਾਨ ਜਾਂ ਕੋਈ ਬੋਰਡ ਨਾ ਲਗਾਇਆ ਜਾਵੇ। ਨਗਰ ਕੌਂਸਲ ਵੱਲੋਂ ਜਲਦੀ ਉਹਨਾਂ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਆਰੰਭੀ ਜਾਵੇਗੀ। ਜੇਕਰ ਉਹ ਅਜਿਹਾ ਨਹੀਂ ਕਰਦੇ ਹੈ, ਉਹਨਾਂ ਨੂੰ ਅਸੀਂ ਤੁਰੰਤ ਹਦਾਇਤ ਕਰਦੇ ਹਾਂ ਕਿ ਆਪਣਾ ਸਮਾਨ ਚੁੱਕ ਕੇ ਪੰਜਾਹ ਫੁੱਟ ਰੋਡ ਖਾਲੀ ਰੱਖੇ ਤੇ ਜਿਸ ਨਾਲ ਕਿ ਆਉਣ ਆਉਣ ਜਾਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇੱਕ ਕੇਸਗੜ੍ਹ ਸਾਹਿਬ।
ਅਫਸਰ ਜੀ ਨਾਲ ਗੱਲ ਹੋਈ ਹੈ, ਅਸੀਂ ਉਹ ਮੈਨੇਜਰ ਸਾਹਿਬ ਜੀ ਨੂੰ ਆਪਣਾ ਬੇਨਤੀ ਪੱਤਰ ਲਿਖ ਰਹੇ ਹਾਂ ਤੇ ਉਹ ਵੀ ਜਲਦੀ ਖਾਲੀ ਕਰਵਾਏ ਜਾਣਗੇ।